ਪਾਤਸ਼ਾਹ ਨੇ ਨੌਵੇਂ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦਾ ਸ਼ਤਾਬਦੀ ਪੁਰਬ ਇਸ ਸਾਲ ਆਪਾਂ ਵਿਸ਼ੇਸ਼ ਕਰਕੇ ਸਾਰੀਆਂ ਨਾਨਕ ਨਾਮ ਲੇਵਾ ਗੁਰਸੰਗਤਾਂ ਇਲਾਕੇ ਭਰ ਨਹੀਂ, ਸੰਸਾਰ ਪੱਧਰ ਤੇ ਆਪਾਂ ਮਨਾ ਰਹੇ ਹਾਂ। ਜਗ੍ਹਾ ਜਗ੍ਹਾ ਤੋਂ, ਪਿੰਡਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਸੰਸਥਾਵਾਂ ਨਗਰ ਕੀਰਤਨਾਂ ਦੇ ਰੂਪ ਵਿੱਚ ਸਤਸੰਗਤਾਂ ਨਿੱਤ ਇਹ ਦਿਹਾੜੇ ਨੂੰ ਮਨਾਉਣ ਦੀ ਖਾਤਰ ਨਗਰ ਕੀਰਤਨ ਵੀ ਹੋ ਰਹੇ ਨੇ ਪਿੰਡਾਂ 'ਚ, ਕਿਉਂਕਿ ਬੜੀ ਵੱਡੀ ਕੁਰਬਾਨੀ ਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਜਿਨ੍ਹਾਂ ਨੇ ਉਂਝ ਭਾਵੇਂ ਆਪਾਂ ਆਮ ਤਾਂ ਇਹ ਕਹਿੰਦੇ ਆ ਵੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਪਰ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਵੰਜਾ ਕਵੀ ਰੱਖਣੇ ਆ ਆਪਣੇ ਨਾਲ, ਉਹਨਾਂ ਚੋਂ ਕਵੀ ਸੈਨਾਪਤ ਲਿਖਦਾ, ਉਹ ਕਹਿੰਦਾ ਸਗਲ ਸ੍ਰਿਸ਼ਟ ਕੀ ਢਾਪੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਜਿਹੜੀ ਸ਼ਹਾਦਤ ਹੋਈ, ਉਹ ਸਗਲ ਸ੍ਰਿਸ਼ਟ ਦੀ ਇੱਜ਼ਤ ਪੱਤ ਰੱਖਣ ਦੀ ਖਾਤਰ ਮਹਾਰਾਜ ਨੇ ਸ਼ਹਾਦਤ ਦਿੱਤੀ। ਔਰ ਆਪਾਂ ਜਾਣਦੇ ਹਾਂ ਦਿੱਲੀ ਦਾ ਉਹ ਜ਼ਾਲਮ ਬਾਦਸ਼ਾਹ ਔਰੰਗਜ਼ੇਬ, ਜਿਹਨੇ ਤਖਤ ਹਾਸਲ ਕਰਨ ਦੀ ਖਾਤਰ ਆਪਣੇ ਭਰਾਵਾਂ ਦੇ ਕਤਲ ਕੀਤੇ, ਆਪਣੇ ਪਿਤਾ ਨੂੰ ਕੈਦ ਵਿੱਚ ਪਾਇਆ, ਭੈਣ ਨੂੰ ਜੇਲ੍ਹਾਂ ਵਿੱਚ ਡੱਕਿਆ। ਉਹ ਜ਼ਾਲਮ ਬਾਦਸ਼ਾਹ ਦੇ ਤਸੀਹੇ ਝੱਲਦੇ ਹੋਏ ਜਿੱਥੇ ਸਤਿਗੁਰੂ ਕੁਰਬਾਨ ਹੋਏ, ਉੱਥੇ ਤਿੰਨ ਗੁਰਸਿੱਖ ਮਤੀ ਦਾਸ, ਸਤੀ ਦਾਸ, ਭਾਈ ਦਿਆਲੇ ਵਰਗੇ ਵੀ ਦੇਗਾਂ ਚੁੱਬਲੇ। ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੀ ਬਾਣੀ ਅੰਦਰ ਜਿਹੜੇ ਉਹ ਸਤਵੰਜਾ ਸ਼ਲੋਕ ਭਾਈ ਜੀਵਨ ਸਿੰਘ ਜੈਤਾ ਲੈ ਕੇ ਆਏ ਨਾ ਦਿੱਲੀ ਦੀ ਧਰਤੀ ਤੋਂ, ਔਰ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਜਿਹਨੂੰ ਅਸੀਂ ਕਹਿੰਦੇ ਹਾਂ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਜਿਹੜਾ ਸਰੂਪ ਅੱਜ ਅਸੀਂ ਨਮਸਕਾਰਾਂ ਕਰਦੇ ਮਹਾਰਾਜ ਨੂੰ, ਇਹ ਇਲਾਹੀ ਬਾਣੀ ਜਦ ਉੱਥੇ ਰਚੀ, ਕਿਉਂਕਿ ਜਿਹੜਾ ਪੰਜਵੇਂ ਪਾਤਸ਼ਾਹ ਨੇ ਰਚਨਾ ਕਰੀ ਨਾ ਸਰੂਪ ਦੀ, ਉਹਦੇ ਅੰਦਰ ਨੌਵੇਂ ਪਾਤਸ਼ਾਹ ਦੀ ਉਹ ਬਾਣੀ ਦਰਜ ਨਹੀਂ ਸੀ ਜਿਹੜੀ ਇਕੱਤੀਵੇਂ ਰਾਗ ਅੰਦਰ ਜੈ ਜਾਵੰਤੀ ਸ਼ਲੋਕ ਨਾਲ ਸਤਿਗੁਰੂ ਨੇ ਦਰਜ ਕਰੀ, ਜੈ ਜਾਵੰਤੀ ਰਾਗ ਅੰਦਰ, ਜਿਹਨੂੰ ਆਮ ਅਸੀਂ ਭੋਗ ਦੇ ਸ਼ਲੋਕ ਕਹਿੰਦੀ ਆ ਦੁਨੀਆ।